ਅਸੀਂ ਆਨੇ ਵੀ ਉਹਨੂੰ ਨੌਕਰੀ ਤੇ ਲਾਹਿਆ ਦਿੱਤਾ ਜਾਵੇ ਬਸ, ਤੇ ਸਾਨੂੰ ਇਨਸਾਫ ਚਾਹੀਦਾ।
ਪਰਚਾ ਦਰਜ ਹੋਇਆ?
ਪਰਚਾ ਦਰਜ ਠੋਕ ਕੇ ਹੋਣਾ ਚਾਹੀਦਾ ਇੱਥੇ। ਇਹ ਅੱਜ ਕੱਲ੍ਹ ਅੱਜ ਇੱਥੇ ਕਰਕੇ ਗਿਆ ਆ, ਕੱਲ੍ਹ ਵੀਰ ਜੀ ਕਿਤੇ ਹੋਰ ਜਾ ਕੇ ਵੀ ਇਹ ਮਾੜੇ ਕੰਮ ਕਰੂਗਾ, ਇਹਨੂੰ ਤਾਂ ਪੈ ਜੂ ਮੂੰਹ। ਇਹਦੀ ਹੱਥੀਂ ਕਿੱਦਾਂ ਪਈ ਇਹ ਕੰਮ ਵਾਸਤੇ? ਨਿੱਕੇ ਨਿੱਕੇ ਬੱਚੀਆਂ, ਕੋਈ 7 ਸਾਲ ਦੀ ਆ, ਕੋਈ 8 ਸਾਲ ਦੀ ਆ, ਉਹਨਾਂ ਰੋਟੀ ਖਾਣ ਦੀ ਜਾਚ ਨਹੀਂ ਹੁੰਦੀ, ਉਹਨਾਂ ਕੱਪੜਾ ਪਾਉਣ ਦੀ ਜਾਚ ਨਹੀਂ ਹੁੰਦੀ। ਇਹਨੇ ਕਰਤੂਤ ਕਰਨ ਲੱਗੇ ਕੋਈ ਸੋਚਿਆ ਨਹੀਂ ਭੈਣ ਚੋਦ ਨੇ।
ਕਿਹੜੇ ਪਿੰਡ ਦੇ ਜੀ ਤੁਸੀਂ?
ਅਸੀਂ ਰੱਖ ਭੰਗਵਾਂ ਬੀੜ ਦੇ।
ਕੀ ਹੋਇਆ ਕੀ ਇੱਥੇ ਤੁਹਾਡੇ ਬੱਚਿਆਂ ਨਾਲ ਕੀ ਹੋਇਆ?
ਇਹ ਬੱਚੇ ਸਾਡੇ ਨਾਲ ਜੀ ਇਹ ਘਟਨਾ ਹੋਈ ਜੇ ਜੀ, ਇਹ ਕਿ ਮਾਸਟਰ ਮਾੜੇ ਕੰਮ ਕਰਦਾ ਸੀ ਤੇ ਉਹ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ। ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ। ਤੇ ਉਹ ਡਰਦੀਆਂ ਨਹੀਂ ਦੱਸਦੀਆਂ ਤੇ ਕੱਲ੍ਹ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ ਵੀ।
ਕਦੋਂ ਦੀ ਘਟਨਾ ਹੈ?
ਘਟਨਾ ਨੂੰ ਤੇ ਹੋ ਗਏ 8 ਕੁ ਦਿਨ। ਇੱਕ ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਦੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ।
ਉਹਦਾ ਕੀ ਰੋਲ ਹੈ?
ਤੇ ਜੀ ਕੱਲ੍ਹ ਗੱਲ ਕਰਨੀ ਸੀ ਤੇ ਕੱਲ੍ਹ ਸਾਨੂੰ ਸਾਰਾ ਪਤਾ ਲੱਗ ਗਿਆ, ਫਿਰ ਮਾਮਲਾ ਖਰਾਬ ਇੱਥੇ ਹੋ ਗਿਆ।
ਕਿੰਨੇ ਦਿਨ ਪਹਿਲਾਂ ਤੁਸੀਂ ਫੋਨ ਕੀਤਾ ਮੈਡਮ ਨੂੰ?
8 ਦਿਨ ਪਹਿਲਾਂ ਗੱਲ ਚੱਲਦੀ ਰਹੀ ਜੀ।
ਛੁੱਟੀਆਂ ਤੋਂ ਪਹਿਲਾਂ ਕਿ ਛੁੱਟੀਆਂ ਤੋਂ ਬਾਅਦ?
ਪਹਿਲਾਂ ਛੁੱਟੀਆਂ ਤੋਂ ਮਤਲਬ ਚੱਲਦਾ ਰਿਹਾ ਕੰਮ।
ਅੱਛਾ ਜੀ। ਤੇ ਉਦੋਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
8 ਦਿਨ। ਮੈਡਮ ਨੇ ਡੱਕ ਤੇ ਜਿਹੜੀ ਲੇਡੀ ਨੇ ਗੱਲ ਕੀਤੀ ਨਾ, ਜਿਹਨੇ ਕੀਤੀ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਅਸੀਂ ਬਦਲੀ ਕਰਾ ਦਾਂਗੇ ਇਹਦੀ ਇੱਥੋਂ, ਉਸੇ ਮਾਸਟਰ ਦੀ।
ਅੱਛਾ ਜੀ। ਕਿਹਦੀ? ਅੱਛਾ ਜੀ।
ਉਹਨੂੰ ਇਹ ਨਹੀਂ ਕਿਹਾ।
ਮਾਸਟਰ ਦਾ ਨਾਂ ਪਤਾ?
ਰਕੇਸ਼ ਕੁਮਾਰ ਆ। ਇਹ ਨਹੀਂ ਕਿਹਾ, ਉਹ ਮਜੀਠੇ ਦਾ ਜੀ।
ਅੱਛਾ, ਕਿੱਥੋਂ ਦਾ?
ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਕੋਈ ਇੱਥੇ ਸਟੈਪ ਚੁੱਕੀਏ, ਕੋਈ ਕਾਰਵਾਈ ਕਰੀਏ, ਉਹ ਵੱਲ ਨਹੀਂ ਗੱਲ ਗਈ। ਗੱਲ ਇਹਨੇ ਗੋਲਮੋਲ ਕਰਤੀ।
ਪਰ ਹਰਕਤਾਂ ਮਾੜੀਆਂ ਕਰਦਾ ਰਿਹਾ?
ਬਹੁਤ ਜ਼ਿਆਦਾ ਜੀ, ਬੱਚੇ ਡਰਦੇ ਸਕੂਲੇ ਹੀ ਨਹੀਂ ਆਉਂਦੇ। ਇਹ ਸੁਣੋ ਜੀ, ਬੱਚੇ ਡਰਦੇ ਘਰ ਮਾਂ ਪਿਓ ਮਾਰਦਾ ਸੀ।
ਹਾਂ।
ਅਸੀਂ ਤੇ ਇਹੋ ਕਹਿਣਾ ਵੀ ਸਕੂਲੇ ਜਾਓ, ਤੁਸੀਂ ਕਿਉਂ ਨਹੀਂ ਜਾਂਦੇ? ਉਹ ਡਰਦੇ ਦੱਸਦੇ ਨਹੀਂ। ਉਹ ਮੁੜ ਕੇ ਗੱਲ ਲੀਕ ਹੋਈ ਮਾੜੀ ਜੀ ਤੇ ਸਾਨੂੰ ਪਤਾ ਲੱਗਾ। ਤੇ ਅਸੀਂ ਕੱਲ੍ਹ ਫਿਰ ਸਾਰੇ ਆਪਣੇ ਸਰਦਾਰ ਥਾਣੇਦਾਰ ਸਾਹਿਬ ਵੱਡੇ ਵੀ ਆਏ ਸੀ ਤੇ ਮੈਡਮ ਸਾਹਿਬ ਵੀ ਆਏ ਸੀ, ਸਾਰੀ ਗੱਲ ਕੱਲ੍ਹ ਹੋਈ ਆ।
ਤੇ ਹੁਣ ਕੀ ਅੱਗੋਂ ਤੁਸੀਂ ਮੰਗਦੇ ਕੀ ਜੀ?
ਅਸੀਂ ਆਨੇ ਵੀ ਉਹਨੂੰ ਨੌਕਰੀ ਤੇ ਲਾਹਿਆ ਦਿੱਤਾ ਜਾਵੇ ਬਸ, ਤੇ ਸਾਨੂੰ ਇਨਸਾਫ ਚਾਹੀਦਾ।
ਪਰਚਾ ਦਰਜ ਹੋਇਆ?
ਪਰਚਾ ਦਰਜ ਠੋਕ ਕੇ ਹੋਣਾ ਚਾਹੀਦਾ ਇੱਥੇ। ਇਹ ਅੱਜ ਕੱਲ੍ਹ ਅੱਜ ਇੱਥੇ ਕਰਕੇ ਗਿਆ ਆ, ਕੱਲ੍ਹ ਵੀਰ ਜੀ ਕਿਤੇ ਹੋਰ ਜਾ ਕੇ ਵੀ ਇਹ ਮਾੜੇ ਕੰਮ ਕਰੂਗਾ, ਇਹਨੂੰ ਤਾਂ ਪੈ ਜੂ ਮੂੰਹ। ਇਹਦੀ ਹੱਥੀਂ ਕਿੱਦਾਂ ਪਈ ਇਹ ਕੰਮ ਵਾਸਤੇ? ਨਿੱਕੇ ਨਿੱਕੇ ਬੱਚੀਆਂ, ਕੋਈ 7 ਸਾਲ ਦੀ ਆ, ਕੋਈ 8 ਸਾਲ ਦੀ ਆ, ਉਹਨਾਂ ਰੋਟੀ ਖਾਣ ਦੀ ਜਾਚ ਨਹੀਂ ਹੁੰਦੀ, ਉਹਨਾਂ ਕੱਪੜਾ ਪਾਉਣ ਦੀ ਜਾਚ ਨਹੀਂ ਹੁੰਦੀ।
ਬਿਲਕੁਲ।
ਇਹਨੇ ਕਰਤੂਤ ਕਰਨ ਲੱਗੇ ਕੋਈ ਸੋਚਿਆ ਨਹੀਂ ਭੈਣ ਚੋਦ ਨੇ। ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਹਾਂ ਵੀ ਜੇ ਕਿਤੇ ਇੱਥੇ ਹੁੰਦਾ ਨਾ ਕੱਲ੍ਹ ਉਹ, ਤੇ ਫਿਰ ਮਾਮਲਾ ਜ਼ਿਆਦਾ ਖਰਾਬ ਹੋਣਾ ਸੀ, ਫੇਰ ਨਹੀਂ ਵੱਲ ਚ ਆਉਣਾ ਕੰਮ।
ਨਹੀਂ, ਉਹ ਛੁੱਟੀ ਤੇ ਸੀਗਾ ਕਿ ਭੱਜ ਗਿਆ?
ਕੱਲ੍ਹ ਉਹ ਛੁੱਟੀ ਤੇ ਸੀ ਕੱਲ੍ਹ,
ਲਾਈ ਤੇ ਪੁਲਿਸ ਵਾਲਿਆਂ ਤੇ ਮਤਲਬ ਵਾਪਸ ਮੁੜ ਗਿਆ ਵੱਡੀ ਨਹਿਰ 'ਚ, ਉਹਨੂੰ ਥੋੜਾ ਪਤਾ ਲੱਗਾ।
ਛੁੱਟੀ ਤੇ ਸੀ ਕੱਲ੍ਹ, ਉਹ ਛੁੱਟੀ ਤੇ ਸੀ। ਤੇ ਜੇ ਕਦੇ ਇੱਥੇ ਹੁੰਦਾ ਤੇ ਫੇਰ ਤੇ ਕੰਮ ਬਹੁਤਾ ਵੱਧ ਜਾਣਾ ਸੀ, ਕਿਉਂ ਕਿਸੇ ਨੇ ਛੱਡਣਾ ਨਹੀਂ ਸੀ। ਜਿਹਨੇ ਆਉਣਾ ਉਹਨੇ ਮਾਰਨ ਡਹਿ ਪੈਣਾ ਸੀ, ਜਿਹਨੇ ਆਉਣਾ ਉਹਨੇ ਮਾਰਨ ਡਹਿ ਪੈਣਾ ਸੀ, ਤੇ ਫਿਰ ਕਾਨੂੰਨ ਵਾਲਾ ਕੰਮ ਆਪਣੇ ਹੱਥ 'ਚ ਹੋ ਜਾਣਾ ਸੀ।
ਠੀਕ।
ਤੇ ਬਾਕੀ ਆ ਵੀ ਤਗੜੇ ਹੋ ਕੇ ਅਸੀਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਉਹਦਾ ਇਨਸਾਫ ਮਿਲੇ ਸਾਨੂੰ ਸਾਰਾ। ਤੇ ਇੱਕ ਗੁਰਪ੍ਰੀਤ ਮੈਡਮ ਜਿਹੜੀ ਆ, ਜਿਹਨੂੰ ਪਹਿਲਾਂ ਫੋਨ ਕੀਤਾ ਆ, ਉਹਨੇ ਮੁੱਦਾ ਨਹੀਂ ਉਠਾਇਆ।
ਠੀਕ।
ਕੱਲ੍ਹ ਸਾਨੂੰ ਭੰਗਵਾਂ ਪਿੰਡ ਤੋਂ ਇੱਕ ਸ਼ਿਕਾਇਤ ਆਈ ਸੀ ਕਿ ਜਿਹੜੀਆਂ ਸਰਕਾਰੀ ਪ੍ਰਾਇਮਰੀ ਸਕੂਲ ਰੱਖ ਭੰਗਵਾਂ, ਉਹਦੇ ਵਿੱਚ ਟੀਚਰ ਨੇ ਰਜੇਸ਼ ਕੁਮਾਰ, ਉਹਨਾਂ ਵੱਲੋਂ ਛੋਟੀਆਂ ਬੱਚੀਆਂ ਦੇ ਨਾਲ ਕੋਈ ਜਿਹੜੀ ਆ ਉਹ ਘਟਨਾ ਕੀਤੀ ਗਈ ਹੈ, ਜਿਹੜੀ ਮੰਦੀ ਘਟਨਾ ਕੀਤੀ ਗਈ ਹੈ, ਜਿਹੜੀ ਕਿ ਸ਼ਰਮਸਾਰ ਹੈ, ਸ਼ਰਮਸਾਰ ਕਰਨ ਵਾਲੀ ਹੈ। ਤੇ ਉਹ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਜਿਹੜੀ ਵੀ ਉਹਦੀ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਉਹਨੂੰ ਫੜਨ ਵਾਸਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ। ਉਹ ਸਮੇਤ ਪਰਿਵਾਰ ਹੀ ਕੱਲ੍ਹ ਦਾ ਭਗੌੜਾ ਹੈ ਘਰ ਦੇ ਵਿੱਚ।
ਪਰਿਵਾਰ ਨੇ ਕੀ ਸ਼ਿਕਾਇਤ ਕੀ ਦਿੱਤੀ ਹੈ?
ਪਰਿਵਾਰ ਨੇ ਉਹ ਬੱਚੀਆਂ ਦੀ ਸ਼ਿਕਾਇਤ ਸਾਡੇ ਇਹ ਆਈ ਸੀ ਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ, ਚੌਥੀ ਪੰਜਵੀਂ ਕਲਾਸ ਦੀਆਂ ਬੱਚੀਆਂ ਨੇ, ਉਹਨਾਂ ਦੇ ਨਾਲ ਮਾਸਟਰ ਨੇ ਜਿਹੜੀ ਆ ਉਹ ਗਲਤ ਘਟਨਾ ਜਿਹੜੀ ਜਿਹਨੂੰ ਕਿਹਾ ਜਾ ਸਕਦਾ ਕਿ ਫਿਜ਼ੀਕਲ ਟੱਚ ਜਿਹੜਾ ਉਹਨਾਂ ਕੋਲ ਜਿਹੜਾ ਉਹ ਕਰਵਾਇਆ, ਜਿਹੜਾ ਕਿ ਜਿਹਦੇ ਵਿੱਚ ਅਸੀਂ ਪੌਕਸੋ ਤੇ 354 ਦੇ ਤਹਿਤ ਪਰਚਾ ਦਰਜ ਕੀਤਾ।
ਤੇ ਇਹ ਕਿੱਥੋਂ ਦਾ ਟੀਚਰ ਹੈ ਜੀ ਇਹ?
ਇਹ ਰਹਿਣ ਵਾਲਾ ਮਜੀਠੇ ਦਾ, ਰਜੇਸ਼ ਕੁਮਾਰ ਇਹਦਾ ਨਾਂ ਆ ਤੇ ਰੱਖ ਭੰਗਵਾ ਸਕੂਲ ਦੇ ਵਿੱਚ ਇਹ ਲੱਗਾ ਸੀ।
ਤੇ ਕਿੰਨੀ ਦੇਰ ਤੋਂ ਟੀਚਰ ਹੈ ਜੀ ਇਹ?
ਇਹ ਤਕਰੀਬਨ 2 ਸਾਲ ਤੋਂ ਹੀ ਆਇਆ ਆ, ਅਜੇ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ ਸੀ।
ਤੇ ਕੀ ਇਹਦੇ ਵੱਲੋਂ ਮਤਲਬ ਕਿੰਨੀ ਕੁ ਲੜਕੀਆਂ ਦਾ ਕੀਤਾ ਗਿਆ?
ਇਹ ਤਿੰਨ ਕੁ ਲੜਕੀਆਂ ਦੇ ਨਾਲ ਜਿਹੜਾ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ।
ਤੇ ਉਹਨਾਂ ਨੇ ਫਿਰ ਕਿਉਂ ਕੀ ਕਿਹਾ ਕਿ ਸਕੂਲ ਨਹੀਂ ਜਾਣਾ ਕਿ ਕੀ
ਹਾਂ, ਉਹਨਾਂ ਨੇ ਕਿਤੇ ਜਦੋਂ ਇਹ ਜਿਹੜੀਆਂ ਉਹਨਾਂ ਬੱਚਿਆਂ ਦੇ ਨਾਲ ਜਿਹੜੀ ਛੇੜਛਾੜ ਆ ਇਹ ਕੀਤੀ ਗਈ ਆ, ਜਿਹੜੀਆਂ ਸਰਦੀਆਂ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਕੀਤੀ ਗਈ ਸੀ ਤੇ ਜਦੋਂ ਛੁੱਟੀਆਂ ਤੋਂ ਬਾਅਦ ਪੇਰੈਂਟਸ ਨੇ ਉਹਨਾਂ ਨੂੰ ਸਕੂਲੇ ਜਾਣ ਵੱਲੋਂ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਜਿਹੜਾ ਟੀਚਰ ਆ ਸਾਡੇ ਤੇ ਮੰਦੀ ਨਜ਼ਰ ਰੱਖਦਾ ਹੈ, ਗਲਤ ਨਜ਼ਰ ਰੱਖਦਾ ਤੇ ਅਸੀਂ ਸਕੂਲੇ ਨਹੀਂ ਜਾਣਾ। ਜਿਸ 'ਤੇ ਫਿਰ ਜਿਹੜੀ ਇਸ ਗੱਲ ਸਾਹਮਣੇ ਆਉਣ 'ਤੇ ਅਸੀਂ ਤੁਰੰਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ।
ਕਿੰਨਾ ਕੁ ਸਰ ਘਿਨਾਉਣਾ ਕੰਮ ਹੈ ਜੀ ਇਹ?
ਇਹ ਬਹੁਤ ਘਿਨਾਉਣਾ ਕੰਮ ਆ। ਇਹ ਇੱਕ ਸਕੂਲ ਦੇ ਵਿੱਚ ਟੀਚਰ ਵੱਲੋਂ ਜਿਹੜਾ ਜਿਹਨੂੰ ਗੁਰੂ ਦੀ ਉਪਾਧੀ ਮਿਲੀ ਆ, ਉਹਦੇ ਵੱਲੋਂ ਇਹ ਕੰਮ ਕਰਨਾ ਇਹ ਬਹੁਤ ਹੀ ਸ਼ਰਮਸਾਰ ਘਟਨਾ ਹੈ।
ਤੇ ਗ੍ਰਿਫਤਾਰੀ ਵਾਸਤੇ ਕੀ
ਹਾਂ, ਗ੍ਰਿਫਤਾਰੀ ਅਸੀਂ ਇਹਦੀ ਕਰਾਂਗੇ ਜ਼ਰੂਰ, ਇਹਦੀ ਜਲਦੀ ਗ੍ਰਿਫਤਾਰੀ ਕਰ ਲਈ ਜਾਊਗੀ।
ਕਿਹੜੀ ਕਿਹੜੀ ਧਾਰਾ ਲਾਈ ਸਰ?
ਇਹਦੇ ਉੱਤੇ ਅਸੀਂ 354 ਸੈਕਸ਼ਨ ਏ ਆ ਤੇ ਨਾਲ ਪੌਕਸੋ ਐਕਟ ਜਿਹੜਾ ਛੋਟਿਆਂ ਬੱਚਿਆਂ ਦੇ ਖਿਲਾਫ ਸਰੀਰਕ ਜਿਹੜਾ ਜੁਰਮ ਜਿਹੜਾ ਵੀ ਸਾਹਮਣੇ ਆਉਂਦਾ, ਉਹ 'ਤੇ ਅਸੀਂ ਦਰਜ ਕਰਦੇ ਹਾਂ।
ਤੇ ਗ੍ਰਿਫਤਾਰ ਕੀਤਾ ਜਾਏਗਾ?
ਹਾਂ, ਜਲਦੀ ਤੋਂ ਜਲਦੀ ਗ੍ਰਿਫਤਾਰ।
ਦੋਸ਼ੀ ਫਰਾਰ ਹੈ ਸਰ?
ਹਾਂ, ਦੋਸ਼ੀ ਫਰਾਰ ਹੈ। ਉਹ ਸਾਡੇ ਘਰ ਦੇ ਵਿੱਚ ਉਹਨਾਂ ਦੇ ਜਿੰਦਰੇ ਵੱਜੇ ਆ। ਦੋਸ਼ੀ ਫਰਾਰ ਹੈ, ਪਰ ਜਲਦੀ ਫੜ ਲਿਆ ਜਾਊ।
ਚਲੋ।